ਤੇ ਮਾਲਕ ਨੇ ਤੁਹਾਡੀਆਂ ਅਰਦਾਸਾਂ ਕਬੂਲ ਕੀਤੀਆਂ ਨੇ ਤੇ ਅਸੀਂ ਮਾਲਕ ਦੇ ਅੱਗੇ ਫੇਰ ਅਰਦਾਸ ਕਰਦੇ ਹਾਂ ਵੀ ਤੁਹਾਡੀਆਂ ਅਰਦਾਸਾਂ 'ਚ ਇੰਨੀ ਤਾਕਤ ਹੈ ਕਿ ਉਹ ਸੂਲੀ ਤੋਂ ਸੂਲ ਬਣਾਉਂਦਾ, ਸੂਲੀ ਤੋਂ ਤੁਸੀਂ ਸੂਲ ਬਣਾਤਾ। ਕਹਿੰਦਾ ਮੇਰੇ ਪਾਪਾਂ ਦਾ ਦੱਸ ਕਿਵੇਂ ਕਰਾਂ ਸ਼ੁਕਰਾਨਾ ਤੇਰੀਆਂ ਕੀਤੀਆਂ ਦਾਤਾਂ ਦਾ। ਉਸ ਮਾਲਕ ਦੇ ਘਰ ਦੇਰ ਹਨੇਰ ਨਹੀਂ ਹੈਗਾ। ਅੱਜ ਸਾਡੇ ਵੀਰ Rajvir Jawanda ਜੀ Stable ਨੇ। ਕਲਾ ਮੈਂ ਹੁਣੇ ਮਿਲ ਕੇ ਆਇਆ, ਸਵੇਰ ਦੇ ਅਸੀਂ ਕੋਲ ਹੀ ਹਾਂ ਤੇ ਬੜੀ ਖੁਸ਼ੀ ਹੋਈ ਹੈ ਅੱਜ ਮਨ ਨੂੰ ਵੀ ਡਾਕਟਰ ਸਾਹਿਬ ਕਹਿੰਦੇ ਨੇ ਵੀ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ। ਜੋ ਜੋ ਸਾਡੇ ਹੁਣ ਹਾਰਟ ਤੋਂ, ਲੰਗਸ ਤੋਂ, ਇੱਥੇ ਇੰਜਰੀ ਹੈ, ਬ੍ਰੇਨ ਦਾ ਹਲੇ ਥੋੜੀ ਹੈ ਪ੍ਰੋਬਲਮ, ਉਹ ਤੁਹਾਡੀਆਂ ਅਰਦਾਸਾਂ ਨਾਲ ਸਾਰਾ ਠੀਕ ਹੋ ਜਾਏਗਾ। ਮੈਂ ਵੀ ਮਾਲਕ ਦੇ ਅੱਗੇ ਅਰਦਾਸ ਕਰਦਾ। ਮੇਰੇ ਕੋਲ ਬੜੇ ਫੋਨ ਆਏ, ਅਸੀਂ ਸਵੇਰ ਤੋਂ ਜੁੜੇ ਹੋਏ ਬੈਠੇ ਹਾਂ। ਸਾਡੇ ਸੀਐਮ ਸਾਹਿਬ ਆ ਕੇ ਗਏ ਨੇ ਹੁਣੇ। ਸਾਰੇ ਕਲਾਕਾਰ, ਤੁਸੀਂ ਕਲਾਕਾਰ ਕੀ, ਤੁਸੀਂ ਸਾਰੇ ਜਿੰਨੇ ਪੰਜਾਬ ਪੰਜਾਬੀ ਬੈਠੇ ਹੋ, ਜਿੱਥੇ ਬੈਠੇ ਹੋ, ਤੁਸੀਂ ਬਹੁਤ ਦੁਆਵਾਂ ਕੀਤੀਆਂ ਨੇ। ਤੁਹਾਡੀਆਂ ਦੁਆਵਾਂ ਦਾ ਬਹੁਤ ਅਸਰ ਹੈ। ਬਹੁਤ ਬਹੁਤ ਧੰਨਵਾਦ। ਫੇਰ ਅਰਦਾਸਾਂ ਕਰੋ ਤੁਸੀਂ ਕਿ ਰਾਜਵੀਰ ਸਾਡੇ ਦਰਮਿਆਨ ਹੋਵੇ, ਵਿੱਚ ਤੁਹਾਡੇ ਸਾਹਮਣੇ ਨੱਚਦਾ ਟੱਪਦਾ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਨਿਊਜ਼ ਚੱਲ ਰਹੀ ਸੀ ਹੈ ਨਾ?
ਹਾਂਜੀ।
ਉਸ ਤੋਂ ਮੈਨੂੰ ਵੀ ਬੜਾ ਦਿਲੋਂ ਦੁੱਖ ਲੱਗ ਰਿਹਾ ਸੀ ਵੀ ਨਾਲ ਜੁੜੇ ਹੋਏ ਸੀ। ਉਹ ਐਦਾਂ ਦੀ ਖਬਰ ਦਾ ਜਰਾ ਤੁਸੀਂ ਥੋੜਾ ਜਿਹਾ ਧਿਆਨ ਰੱਖਿਆ ਕਰੋ। ਸਾਰੇ ਜਿੰਨੇ ਮੇਰੇ ਵੀਰ ਨੇ, ਤੁਸੀਂ ਸਾਡੇ ਨਾਲ ਬਹੁਤ ਜੁੜੇ ਹੋਏ, ਤੁਸੀਂ ਪਿਆਰ ਕਰਦੇ ਹੋ ਤਾਂ ਤੁਸੀਂ ਇੱਥੇ ਖੜੇ, ਨਹੀਂ ਤਾਂ ਕਿਸੇ ਕੋਲ ਟਾਈਮ ਨਹੀਂ ਹੁੰਦਾ। ਸੋ ਇਦਾਂ ਦੀ ਖਬਰ ਤੋਂ ਥੋੜਾ ਜਿਹਾ ਸਾਰਿਆਂ ਨੂੰ ਮੈਂ ਕਹਾਂਗੀ, ਜਦ ਤੱਕ ਗੱਲ ਤੁਹਾਡੇ ਕੋਲ ਅੰਦਰੋਂ ਪੱਕੀ ਨਹੀਂ ਆਉਂਦੀ, ਉਦੋਂ ਤੱਕ ਗੱਲ ਨਹੀਂ ਕਰਨੀ ਚਾਹੀਦੀ ਨਾ। ਕਈ ਵਾਰ ਅਸੀਂ ਆਪਾਂ ਕਿਆਸ ਰਾਈਆਂ ਲਾਉਣ ਲੱਗ ਜਾਂਦੇ ਆ ਵੀ ਏਦਾਂ ਹੋ ਗਿਆ, ਏਦਾਂ ਹੋ ਜਾਣਾ ਯਾਰ, ਹੈ ਨਾ। ਨਹੀਂ, ਮਾਲਕ ਦੇ ਘਰ ਦੇਰ ਹਨੇਰ ਨਹੀਂ ਹੈਗਾ। ਸੋ ਉਹਨਾਂ ਚੀਜ਼ਾਂ ਤੋਂ ਵੀ ਅਸੀਂ ਬਚ ਕੇ ਰਹਿਣਾ। ਤੁਹਾਡਾ ਸਾਰਿਆਂ ਦਾ ਇਲੈਕਟ੍ਰੋਨਿਕ ਪ੍ਰਿੰਟ ਮੀਡੀਆ ਤੋਂ ਜਿੰਨੇ ਵੀ ਤੁਸੀਂ ਆਏ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਧੰਨਵਾਦ। ਤੇ ਮਾਲਕ ਨੇ ਤੁਹਾਡੀਆਂ ਅਰਦਾਸਾਂ ਕਬੂਲ ਕੀਤੀਆਂ ਨੇ ਤੇ ਅਸੀਂ ਮਾਲਕ ਦੇ ਅੱਗੇ ਫੇਰ ਅਰਦਾਸ ਕਰਦੇ ਹਾਂ ਵੀ ਤੁਹਾਡੀਆਂ ਅਰਦਾਸਾਂ 'ਚ ਇੰਨੀ ਤਾਕਤ ਹੈ ਕਿ ਉਹ ਸੂਲੀ ਤੋਂ ਸੂਲ ਬਣਾਉਂਦਾ, ਸੂਲੀ ਤੋਂ ਤੁਸੀਂ ਸੂਲ ਬਣਾਤਾ। ਕਹਿੰਦਾ ਮੇਰੇ ਪਾਪਾਂ ਦਾ ਦੱਸ ਕਿਵੇਂ ਕਰਾਂ ਸ਼ੁਕਰਾਨਾ ਤੇਰੀਆਂ ਕੀਤੀਆਂ ਦਾਤਾਂ ਦਾ। ਉਸ ਮਾਲਕ ਦੇ ਘਰ ਦੇਰ ਹਨੇਰ ਨਹੀਂ ਹੈਗਾ। ਅੱਜ ਸਾਡੇ ਵੀਰ Rajvir Jawanda ਜੀ Stable ਨੇ। ਕਲਾ ਮੈਂ ਹੁਣੇ ਮਿਲ ਕੇ ਆਇਆ, ਸਵੇਰ ਦੇ ਅਸੀਂ ਕੋਲ ਹੀ ਹਾਂ ਤੇ ਬੜੀ ਖੁਸ਼ੀ ਹੋਈ ਹੈ ਅੱਜ ਮਨ ਨੂੰ ਵੀ ਡਾਕਟਰ ਸਾਹਿਬ ਕਹਿੰਦੇ ਨੇ ਵੀ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ। ਜੋ ਜੋ ਸਾਡੇ ਹੁਣ ਹਾਰਟ ਤੋਂ, ਲੰਗਸ ਤੋਂ, ਇੱਥੇ ਇੰਜਰੀ ਹੈ, ਬ੍ਰੇਨ ਦਾ ਹਲੇ ਥੋੜੀ ਹੈ ਪ੍ਰੋਬਲਮ, ਉਹ ਤੁਹਾਡੀਆਂ ਅਰਦਾਸਾਂ ਨਾਲ ਸਾਰਾ ਠੀਕ ਹੋ ਜਾਏਗਾ। ਮੈਂ ਵੀ ਮਾਲਕ ਦੇ ਅੱਗੇ ਅਰਦਾਸ ਕਰਦਾ। ਮੇਰੇ ਕੋਲ ਬੜੇ ਫੋਨ ਆਏ, ਅਸੀਂ ਸਵੇਰ ਤੋਂ ਜੁੜੇ ਹੋਏ ਬੈਠੇ ਹਾਂ। ਸਾਡੇ ਸੀਐਮ ਸਾਹਿਬ ਆ ਕੇ ਗਏ ਨੇ ਹੁਣੇ। ਸਾਰੇ ਕਲਾਕਾਰ, ਤੁਸੀਂ ਕਲਾਕਾਰ ਕੀ, ਤੁਸੀਂ ਸਾਰੇ ਜਿੰਨੇ ਪੰਜਾਬ ਪੰਜਾਬੀ ਬੈਠੇ ਹੋ, ਜਿੱਥੇ ਬੈਠੇ ਹੋ, ਤੁਸੀਂ ਬਹੁਤ ਦੁਆਵਾਂ ਕੀਤੀਆਂ ਨੇ। ਤੁਹਾਡੀਆਂ ਦੁਆਵਾਂ ਦਾ ਬਹੁਤ ਅਸਰ ਹੈ। ਬਹੁਤ ਬਹੁਤ ਧੰਨਵਾਦ। ਫੇਰ ਅਰਦਾਸਾਂ ਕਰੋ ਤੁਸੀਂ ਕਿ ਰਾਜਵੀਰ ਸਾਡੇ ਦਰਮਿਆਨ ਹੋਵੇ, ਵਿੱਚ ਤੁਹਾਡੇ ਸਾਹਮਣੇ ਨੱਚਦਾ ਟੱਪਦਾ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਨਿਊਜ਼ ਚੱਲ ਰਹੀ ਸੀ ਹੈ ਨਾ?
ਹਾਂਜੀ।
ਉਸ ਤੋਂ ਮੈਨੂੰ ਵੀ ਬੜਾ ਦਿਲੋਂ ਦੁੱਖ ਲੱਗ ਰਿਹਾ ਸੀ ਵੀ ਨਾਲ ਜੁੜੇ ਹੋਏ ਸੀ।
ਉਹ ਏਦਾਂ ਦੀ ਖਬਰ ਦਾ ਜਰਾ ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ। ਸਾਰੇ ਜਿੰਨੇ ਮੇਰੇ ਵੀਰ ਨੇ, ਤੁਸੀਂ ਸਾਡੇ ਨਾਲ ਬਹੁਤ ਜੁੜੇ ਹੋਏ, ਤੁਸੀਂ ਪਿਆਰ ਕਰਦੇ ਹੋ ਤਾਂ ਤੁਸੀਂ ਇੱਥੇ ਖੜੇ, ਨਹੀਂ ਤਾਂ ਕਿਸੇ ਕੋਲ ਟਾਈਮ ਨਹੀਂ ਹੁੰਦਾ। ਸੋ ਏਦਾਂ ਦੀ ਖਬਰ ਤੋਂ ਥੋੜ੍ਹਾ ਜਿਹਾ ਸਾਰਿਆਂ ਨੂੰ ਮੈਂ ਕਹਾਂਗੀ, ਜਦ ਤੱਕ ਗੱਲ ਤੁਹਾਡੇ ਕੋਲ ਅੰਦਰੋਂ ਪੱਕੀ ਨਹੀਂ ਆਉਂਦੀ, ਉਦੋਂ ਤੱਕ ਗੱਲ ਨਹੀਂ ਕਰਨੀ ਚਾਹੀਦੀ ਹੈ ਨਾ। ਕਈ ਵਾਰ ਅਸੀਂ ਆਪਾਂ ਕਿਆਸ ਰਾਈਆਂ ਲਾਉਣ ਲੱਗ ਜਾਂਦੇ ਹਾਂ ਵੀ ਏਦਾਂ ਹੋ ਗਿਆ, ਏਦਾਂ ਹੋ ਜਾਣਾ ਯਾਰ, ਹੈ ਨਾ। ਨਹੀਂ, ਮਾਲਕ ਦੇ ਘਰ ਦੇਰ ਹੈ, ਹਨੇਰ ਨਹੀਂ ਹੈਗਾ। ਸੋ ਉਹਨਾਂ ਚੀਜ਼ਾਂ ਤੋਂ ਵੀ ਅਸੀਂ ਬਚ ਕੇ ਰਹਿਣਾ। ਤੁਹਾਡਾ ਸਾਰਿਆਂ ਦਾ ਇਲੈਕਟ੍ਰੋਨਿਕ ਪ੍ਰਿੰਟ ਮੀਡੀਆ ਤੋਂ ਜਿੰਨੇ ਵੀ ਤੁਸੀਂ ਆਏ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਧੰਨਵਾਦ।